ਪਰ ਮੈਂ ਜਿਹੜੀ ਇੱਕ ਇਸ ਹਲਕੇ ਦੀ ਖਾਸ ਗੱਲ ਦੇਖੀ ਆ, ਅਨੰਦਪੁਰ ਸਾਹਿਬ ਹਲਕੇ ਦੀ, ਇਹ 'ਚ ਲੋਕਾਂ ਨੇ ਹਮੇਸ਼ਾ ਇਹ ਦੇਖਿਆ, ਇਹਨਾਂ ਕਦੀ ਪਾਰਟੀਬਾਜ਼ੀ ਨਹੀਂ ਦੇਖੀ ਕਿ ਇਹਨਾਂ ਨੇ ਹਮੇਸ਼ਾ ਇਨਸਾਨ ਦੇਖ ਕੇ, ਕੈਂਡੀਡੇਟ ਦੇਖ ਦੇਖ ਕੇ ਵੋਟ ਪਾਈ ਆ। ਬਹੁਤ ਸ਼ਰੀਫ ਲੋਕ ਨੇ ਔਰ ਬੜੇ ਐਜੂਕੇਟਡ ਔਰ ਇਹਨਾਂ ਨੂੰ ਬੜੀ ਪੋਲਿਟਿਕਸ ਦੀ ਬਹੁਤ ਜ਼ਿਆਦਾ ਨੌਲੇਜ ਰੱਖਦੇ ਨੇ। ਇਹਨਾਂ ਨੇ ਦੇਖਿਆ ਕਿ ਜਿਹੜਾ ਮਾਲਵਿੰਦਰ ਸਿੰਘ ਕੰਗ ਹੈ, ਬੇਦਾਗ ਆਦਮੀ ਹੈ, ਉੱਤੇ ਕੋਈ ਵੀ ਦਾਗ ਨਹੀਂ ਕਿਸੇ ਵੀ, ਈਵਨ ਪੂਰੇ ਪੰਜਾਬ ਚੋਂ ਦੇਖ ਲਓ, ਇੱਕ ਵੀ ਦਾਗ ਨਹੀਂ। ਇਸ ਕਰਕੇ ਇਸ ਲੋਕਾਂ ਦੀ ਪਸੰਦ ਜਿਹੜੀ ਬਣੀ ਆ, ਉਹ ਮਾਲਵਿੰਦਰ ਸਿੰਘ ਕੰਗ ਬਣੀ ਆ। 24 ਸਾਲ ਦਾ ਕੈਰੀਅਰ ਹੋਣ ਦੇ ਵਿੱਚ ਬੰਦੇ ਦੇ ਕੋਈ ਨਾ ਕੋਈ ਦਾਗ ਆ ਜਾਂਦਾ, ਪਰ ਇਹਨਾਂ ਦੇ ਮਾਲਵਿੰਦਰ ਸਿੰਘ ਕੰਗ ਸਾਹਿਬ ਤੇ ਕੋਈ ਵੀ ਐਸਾ ਪੋਲੀਟੀਕਲ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਦਾਗ ਨਹੀਂ। ਇਸ ਕਰਕੇ ਸਾਫ ਸੁਥਰੇ ਚਿਹਰੇ ਨੂੰ ਲੋਕਾਂ ਨੇ ਪਸੰਦ ਕੀਤਾ ਕਿ ਜਿਹੜੇ ਇਸ ਟਾਈਮ ਲੀਡ ਤੇ ਜਾ ਰਹੇ ਨੇ, ਉਹ ਵੱਡੇ ਮਾਰਜਨ ਨਾਲ ਜਿੱਤੇ ਸੀਟ ਕੱਢਣਗੇ।
ਹੌਰ ਸਾਹਿਬ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੇ ਕਿ ਫਸਵਾਂ ਜਿਹੜਾ ਮੁਕਾਬਲਾ ਨਜ਼ਰ ਆ ਰਿਹਾ ਹੈ ਮਾਲਵਿੰਦਰ ਕੰਗ ਤੇ ਵਜਿੰਦਰ ਸਿੰਗਲਾ ਦੇ ਵਿਚਕਾਰ। ਜਿਹੜੀ ਲੇਟੈਸਟ ਇਨਫੋਰਮੇਸ਼ਨ ਦੇ ਰਹੇ ਹਾਂ, ਮਾਲਵਿੰਦਰ ਕੰਗ ਜੋ ਕਿ ਇਸ ਸਮੇਂ 3356 ਵੋਟਾਂ ਦੇ ਨਾਲ ਵਜਿੰਦਰ ਸਿੰਗਲਾ ਤੋਂ ਅੱਗੇ, ਕਾਂਗਰਸ ਦੇ ਜਿਹੜੇ ਵਜਿੰਦਰ ਸਿੰਗਲਾ ਨੇ ਉਹਦੇ ਤੋਂ 3356 ਵੋਟਾਂ ਦੇ ਨਾਲ ਮਾਲਵਿੰਦਰ ਕੰਗ ਜਿਹੜੇ ਲੀਡ ਕਰ ਰਹੇ ਨੇ। ਫਸਵਾਂ ਮੁਕਾਬਲਾ ਹੈ, ਲਗਾਤਾਰ ਸਵੇਰ ਤੋਂ ਦੇਖਿਆ ਜਾ ਰਿਹਾ ਤਾਂ 1000 ਤੋਂ ਲੈ ਕੇ 2000 3000 ਦੇ ਵਿੱਚ ਵਿੱਚ ਹੀ ਫਾਸਲਾ ਰਹਿ ਰਿਹਾ ਤੇ ਹੌਟ ਸੀਟ ਬਣੀ ਹੋਈ ਹੈ। ਆਖਰਕਾਰ ਹਲੇ ਰਿਜ਼ਲਟ ਬਾਕੀ ਨੇ, ਦੇਖਣਾ ਹੋਏਗਾ ਕਿ ਸ਼ਾਮ ਤੱਕ ਕਿਹਨੂੰ ਇੱਥੋਂ ਜਿੱਤ ਜਿਹੜੀ ਹੈ ਮਿਲਦੀ ਹੈ ਤੇ ਕੌਣ ਜਿਹੜਾ ਇਸ ਸੀਟ ਦੇ ਉੱਤੇ ਕਾਬਜ ਹੁੰਦਾ ਹੈ। ਪਰ ਫਿਲਹਾਲ ਜਿਹੜਾ ਫਸਵਾਂ ਮੁਕਾਬਲਾ ਨਜ਼ਰ ਆ ਰਿਹਾ ਹੈ, ਉਹ ਮਾਲਵਿੰਦਰ ਕੰਗ ਔਰ ਵਜਿੰਦਰ ਸਿੰਗਲਾ ਜੋ ਕਾਂਗਰਸ ਦੇ ਨੇ ਤੇ ਮਾਲਵਿੰਦਰ ਕੰਗ Aam Aadmi ਪਾਰਟੀ ਦੇ। ਤੁਹਾਨੂੰ ਸਿੱਧੀਆਂ ਤਸਵੀਰਾਂ ਰੋਪੜ ਤੋਂ ਦਿਖਾ ਰਹੇ ਹਾਂ। ਸਾਡੇ ਨਾਲ Aam Aadmi ਪਾਰਟੀ ਦੇ ਵਲੰਟੀਅਰ ਵੀ ਰੋਪੜ ਤੋਂ ਮੌਜੂਦ ਨੇ, ਜਿੱਥੇ ਕਾਊਂਟਿੰਗ ਹੋ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਲੱਗ ਰਿਹਾ?
ਦੇਖੋ ਜੀ, ਜਿਵੇਂ ਲੋਕਾਂ ਦਾ ਰੁਝਾਨ ਹੈ, ਪਹਿਲਾਂ ਅਸੀਂ ਜਿਵੇਂ ਕੰਪੇਨ ਦੇ ਟਾਈਮ ਵੀ ਡੇਢ ਦੋ ਮਹੀਨਾ ਦੇਖਿਆ, ਲੋਕਾਂ ਦਾ ਰੁਝਾਨ ਬਹੁਤ ਜ਼ਿਆਦਾ ਸੀ ਮਾਲਵਿੰਦਰ ਕੰਗ ਦੇ ਹੱਕ ਵਿੱਚ ਔਰ Aam Aadmi ਪਾਰਟੀ ਦੇ। ਪਰ ਮੈਂ ਜਿਹੜੀ ਇੱਕ ਇਸ ਹਲਕੇ ਦੀ ਖਾਸ ਗੱਲ ਦੇਖੀ ਆ, ਅਨੰਦਪੁਰ ਸਾਹਿਬ ਹਲਕੇ ਦੀ, ਇਹ 'ਚ ਲੋਕਾਂ ਨੇ ਹਮੇਸ਼ਾ ਇਹ ਦੇਖਿਆ, ਇਹਨਾਂ ਕਦੀ ਪਾਰਟੀਬਾਜ਼ੀ ਨਹੀਂ ਦੇਖੀ। ਇਹ ਲੋਕਾਂ ਦਾ ਹਮੇਸ਼ਾ ਇੱਕ ਮੈਂ ਦੇਖਿਆ ਕਿ ਇਹ ਇਨਸਾਨ ਬੰਦੇ ਨੂੰ ਦੇਖ ਕੇ ਨਾ, ਸ਼ੁਰੂ ਤੋਂ ਦੇਖ ਲਓ ਇਤਿਹਾਸ ਕਿ ਇਹਨਾਂ ਨੇ ਹਮੇਸ਼ਾ ਇਨਸਾਨ ਦੇਖ ਕੇ, ਕੈਂਡੀਡੇਟ ਦੇਖ ਦੇਖ ਕੇ ਵੋਟ ਪਾਈ ਆ। ਬਹੁਤ ਸ਼ਰੀਫ ਲੋਕ ਨੇ ਔਰ ਬੜੇ ਐਜੂਕੇਟਡ ਔਰ ਇਹਨਾਂ ਨੂੰ ਬੜੀ ਪੋਲਿਟਿਕਸ ਦੀ ਬਹੁਤ ਜ਼ਿਆਦਾ ਨੌਲੇਜ ਰੱਖਦੇ ਨੇ। ਇਹਨਾਂ ਨੇ ਦੇਖਿਆ ਕਿ ਜਿਹੜਾ ਮਾਲਵਿੰਦਰ ਸਿੰਘ ਕੰਗ ਹੈ, ਬੇਦਾਗ ਆਦਮੀ ਹੈ, ਉੱਤੇ ਕੋਈ ਵੀ ਦਾਗ ਨਹੀਂ ਕਿਸੇ ਵੀ, ਈਵਨ ਪੂਰੇ ਪੰਜਾਬ ਚੋਂ ਦੇਖ ਲਓ, ਇੱਕ ਵੀ ਦਾਗ ਨਹੀਂ। ਇਸ ਕਰਕੇ ਇਸ ਲੋਕਾਂ ਦੀ ਪਸੰਦ ਜਿਹੜੀ ਬਣੀ ਆ, ਉਹ ਮਾਲਵਿੰਦਰ ਸਿੰਘ ਕੰਗ ਬਣੀ ਆ। ਔਰ ਮੈਂ ਇਹ ਦੇਖਦਾ ਕਿ ਪੂਰੇ ਪੰਜਾਬ ਚੋਂ, ਪੂਰੇ ਅਨੰਦਪੁਰ ਸਾਹਿਬ ਹਲਕੇ ਤੋਂ ਕੋਈ, ਕੰਗ ਸਾਹਿਬ ਨੇ ਵੀ ਗੱਲ ਕਹੀ ਆ ਵੀ ਪੂਰੇ ਹਲਕੇ ਤੋਂ ਕਿਤੇ ਵੀ ਤੁਸੀਂ ਇੱਕ ਦਾਗ ਵੀ ਨਹੀਂ ਲਾ ਸਕਦੇ। 2004 ਤੋਂ ਲੈ ਕੇ ਜਦੋਂ ਉਹਨਾਂ ਨੇ ਸਟੂਡੈਂਟ ਪੋਲਿਟਿਕਸ ਸਟਾਰਟ ਕੀਤੀ ਆ, ਉਸ ਟਾਈਮ ਤੋਂ ਲੈ 24 ਸਾਲ ਦਾ ਕੈਰੀਅਰ ਹੋਣ ਦੇ ਵਿੱਚ ਬੰਦੇ ਦੇ ਕੋਈ ਨਾ ਕੋਈ ਦਾਗ ਆ ਜਾਂਦਾ, ਪਰ ਇਹਨਾਂ ਦੇ ਮਾਲਵਿੰਦਰ ਸਿੰਘ ਕੰਗ ਸਾਹਿਬ ਤੇ ਕੋਈ ਵੀ ਐਸਾ ਪੋਲੀਟੀਕਲ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਦਾਗ ਨਹੀਂ। ਇਸ ਕਰਕੇ ਸਾਫ ਸੁਥਰੇ ਚਿਹਰੇ ਨੂੰ ਲੋਕਾਂ ਨੇ ਪਸੰਦ ਕੀਤਾ ਕਿ ਜਿਹੜੇ ਇਸ ਟਾਈਮ ਲੀਡ ਤੇ ਜਾ ਰਹੇ ਨੇ, ਉਹ ਵੱਡੇ ਮਾਰਜਨ ਨਾਲ ਜਿੱਤੇ ਸੀਟ ਕੱਢਣਗੇ।
ਤੁਸੀਂ ਕਿੰਨੇ ਕੁ ਸਮੇਂ ਤੋਂ ਜਾਣਦੇ ਹੋ ਜਿਹੜਾ ਤੁਸੀਂ ਬਾਰ-ਬਾਰ ਦਾਅਵਾ ਕਰ ਰਹੇ ਹੋ?
ਮੈਂ ਮਾਲਵਿੰਦਰ ਸਿੰਘ ਕੰਗ ਨੂੰ ਜਿਹੜਾ ਹੈਗੀ ਆ ਜੂਨ 2000 ਤੋਂ ਜਾਣਦਾ। ਅੱਜ 24 ਸਾਲ ਆਲਮੋਸਟ ਹੋ ਗਏ, ਜੂਨ ਆ ਗਿਆ 2020, 24 ਸਾਲ ਹੋ ਗਏ। ਕਹਿੰਦੇ ਨਾ ਕਿਸੇ ਬੰਦੇ ਨੂੰ ਜੇ ਬੰਦੇ ਦਾ ਕਰੈਕਟਰ ਪਛਾਣਨਾ ਹੋਵੇ, ਉਹਦੇ ਦੋਸਤ ਦੇਖ ਲਓ। ਔਰ ਮੈਂ ਦਾਅਵੇ ਨਾਲ ਕਹਿ ਰਿਹਾ, ਜਿੰਨੇ ਮੈਨੂੰ ਸੁਣ ਰਹੇ ਸਾਡੇ ਪੁਰਾਣੇ 24 ਸਾਲ ਤੋਂ ਦੋਸਤ, ਕੋਈ ਵੀ ਐਸਾ ਇਨਸਾਨ ਨਹੀਂ ਜਿਹੜਾ ਮਾਲਵਿੰਦਰ ਸਿੰਘ ਕੰਗ ਨੂੰ ਮਿਲਿਆ ਔਰ ਛੱਡ ਕੇ ਚਲ ਗਿਆ ਹੋਵੇ। ਇਸ ਬੰਦੇ ਦੀ ਇੱਕ ਪਛਾਣ ਹੈ, ਇਹਨੇ ਕਦੀ ਕਿਸੇ ਬੰਦੇ ਨੂੰ ਛੱਡਿਆ ਨਹੀਂ ਔਰ ਨਾ ਕਿਸੇ ਦੋਸਤ ਨੇ ਛੱਡਿਆ। ਤੁਸੀਂ ਅੱਜ ਵੀ ਦੇਖ ਲਓ ਇਸ ਬੰਦੇ ਨੂੰ, ਇਹ ਬੰਦਾ ਇੱਕ ਛੋਟੇ ਫਲੈਟ 'ਚ ਰਹਿ ਰਿਹਾ, ਇੰਨਾ ਪੁਰਾਣਾ ਕੈਰੀਅਰ ਆ ਔਰ ਇੰਨੀਆਂ ਜਿਹੜਾ ਹੈਗਾ।
ਗੱਲ ਛੋਟੀ ਕਰੀਏ, ਬਹੁਤ ਇੰਪੋਰਟੈਂਟ ਡੇ ਹੈ, ਲਗਭਗ ਕਿੰਨੀਆਂ ਵੋਟਾਂ ਨਾਲ ਜਿੱਤ ਦੇਖਦੇ ਹੋ?
ਅਸੀਂ ਜਿਹੜੀ ਸ਼ੁਰੂ ਤੋਂ ਘੁੰਮਦੇ ਆ, ਸਾਨੂੰ ਲੱਗਦਾ 1 ਲੱਖ ਤੋਂ ਵੱਧ ਮਾਰਜਨ ਜਾਏਗਾ ਜਿਵੇਂ ਸ਼ੁਰੂ ਤੋਂ।
ਹਾਲੇ ਤੱਕ ਤਾਂ ਸਿਰਫ 3300 ਵੋਟ ਦਾ
ਕੋਈ ਨਹੀਂ, ਹਜੇ ਕਾਊਂਟਿੰਗ ਬਹੁਤ ਘੱਟ ਹੈ, ਮੇਰੇ ਖਿਆਲ ਦੋ ਤਿੰਨ ਰਾਊਂਡ ਦੀ ਕਾਊਂਟਿੰਗ ਹੋਈ ਆ।
ਲਗਭਗ 10-12 ਰਾਊਂਡ ਹੋ ਚੁੱਕੇ
ਹੋ ਚੁੱਕਿਆ। ਕੋਈ ਨਹੀਂ, ਹਜੇ ਪਿੰਡਾਂ ਦੀ ਕਾਊਂਟਿੰਗ ਹੋਣੀ ਆ, ਜਿਹੜੀ ਆ ਲੱਖ ਦੇ ਲਾਗੇ ਤੱਕ ਇਹ ਜਿਹੜੀ ਲੀਡ ਜਾਏਗੀ।
ਸੋ ਤੁਹਾਨੂੰ ਇੱਥੇ ਦੇ ਵਲੰਟੀਅਰਾਂ ਨਾਲ ਵੀ ਗੱਲ ਕਰਾਈ, ਜਿਹੜੇ ਕਹਿੰਦੇ ਆ ਵੀ ਲਗਭਗ ਲੱਖ ਵੋਟ ਨਾਲ ਜਿੱਤਾਂਗੇ। ਹਾਲਾਂਕਿ 3356 ਵੋਟਾਂ ਦਾ ਹੀ ਜਿਹੜਾ ਮਾਰਜਨ ਹੈ, ਪਰ ਸੀਟ ਫਸਵੀਂ ਨਜ਼ਰ ਆ ਰਹੀ ਹੈ। ਲਗਾਤਾਰ ਸਵੇਰ ਤੋਂ ਇਸੇ ਸੀਟ ਤੇ ਨਿਗਾਹ ਬਣਾਈ ਬੈਠੇ ਹੈ, ਜਿੱਥੇ ਕਿ 1000, 2000, 3000 ਵੋਟ ਦਾ ਹੀ ਫਾਸਲਾ ਰਹਿ ਰਿਹਾ, ਪਰ ਫਿਲਹਾਲ ਮਾਲਵਿੰਦਰ ਕੰਗ 3356 ਵੋਟਾਂ ਦੇ ਨਾਲ ਲੀਡ ਕਰਦੇ ਨਜ਼ਰ ਆ ਰਹੇ। ਤੁਹਾਨੂੰ ਰੋਪੜ ਤੋਂ ਲਾਈਵ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ ਤੇ ਇੱਥੇ ਹੀ ਅੰਦਰ ਕਾਊਂਟਿੰਗ ਹੈ, ਜਿੱਥੋਂ ਕਿ ਅੱਜ ਸ਼ਾਮ ਨੂੰ ਇੱਥੋਂ ਦਾ ਐਮਪੀ ਜੋ ਕਿ ਕੁਰਸੀ ਦੇ ਉੱਤੇ ਬੈਠੇਗਾ, ਉਹ ਨਿਕਲ ਕੇ ਬਾਹਰ ਆਏਗਾ। ਉੱਥੋਂ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ।